ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ ਅੰਮ੍ਰਿਤਪਾਲ ਖਾਲਸਾ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਐਜ਼ ਏ ਆਜ਼ਾਦ ਉਮੀਦਵਾਰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਇੱਕ ਲੱਖ ਬਾਨਵੇਂ ਹਜ਼ਾਰ ਦੇ ਵੱਡੇ ਫਰਕ ਦੇ ਨਾਲ ਜੇਤੂ ਰਹੇ ਸੀ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਕੋਲੋਂ। ਲੇਕਿਨ ਹੁਣ ਐਮਪੀ ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਨੂੰ ਲੈ ਕੇ ਭਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਨੂੰ, ਜਿਹੜੇ ਐਨਐਸਏ ਦੇ ਤਹਿਤ ਆਪਣੇ ਸਾਥੀਆਂ ਦੇ ਨਾਲ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਬਣ ਚੁੱਕੇ ਨੇ। ਉਸ ਦੇ ਸਾਂਸਦ ਪੁਣੇ ਨੂੰ ਲੱਗ ਸਕਦਾ ਹੈ ਵੱਡਾ ਝਟਕਾ ਜੇ ਉਹ ਪੰਤਾਲੀ ਦਿਨਾਂ ਦੇ ਵਿੱਚ ਜਵਾਬਦੇਹੀ ਨਹੀਂ ਕਰਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਮਾਮਲਾ ਇਹ ਹੈ ਕਿ ਇੱਥੇ ਭਾਈ ਇੱਕ ਆਜ਼ਾਦ ਉਮੀਦਵਾਰ ਲੜਿਆ ਸੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਖਿਲਾਫ, ਜਿਸ ਦਾ ਨਾਮ ਵਿਕਰਮਜੀਤ ਸਿੰਘ ਦੱਸਿਆ ਜਾ ਰਿਹਾ ਹੈ। ਉਸ ਨੇ ਚੁਣੌਤੀ ਪੇਸ਼ ਕਰ ਦਿੱਤੀ ਹੈ, ਜਾਂ ਇਸ ਤਰ੍ਹਾਂ ਕਹਿ ਦਈਏ ਉਸ ਨੇ ਪਟੀਸ਼ਨ ਦਾਇਰ ਕਰ ਦਿੱਤੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਨਵੇਂ ਬਣੇ ਐਮਪੀ ਤੇ। ਦੱਸ ਦਿੰਦੇ ਹਾਂ ਉਹਦੇ ਵਿੱਚ ਪੰਜ ਰੂਲ ਹੁੰਦੇ ਨੇ ਕਿ ਫੰਡ ਕਿੱਥੋਂ ਆਈ ਹੈ, ਦਾਨ ਕਿੱਥੋਂ ਆਇਆ ਹੈ, ਇਹ ਸਾਰੀ ਖਰਚੇ ਦੀ ਜਾਣਕਾਰੀ ਜਿਹੜੀ ਹੈ ਕੋਈ ਵੀ ਜਿਹੜਾ ਆਪੋਜੀਟ ਜਾਂ ਅਗੇਂਸਟ ਜਿਹੜਾ ਹੈ ਫਾਈਟ ਕਰਦਾ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਜਿੱਤੇ ਹੋਏ ਉਮੀਦਵਾਰਾਂ ਤੋਂ ਇਹਨਾਂ ਗੱਲਾਂ ਦਾ ਸਪਸ਼ਟੀਕਰਨ ਲੈ ਸਕਦਾ ਹੈ ਪੰਤਾਲੀ ਦਿਨਾਂ ਦੇ ਵਿੱਚ। ਪਹਿਲੇ ਵਿੱਚ ਲਿਖਿਆ ਫੰਡ ਕਿੱਥੋਂ ਆਏ, ਦਾਨ ਕਿੱਥੋਂ ਆਏ, ਇਹ ਜਿਹੜਾ ਐਡਵਰਟਾਈਜ਼ਮੈਂਟ ਕੀਤੀ ਹੈ, ਜਿਹੜੇ ਫਲੈਕਸ ਬਣਾਏ ਨੇ, ਜਿਹੜੇ ਇਸ਼ਤਿਹਾਰ ਬਣਾਏ ਨੇ, ਕੀ ਉਹ ਮਨਜ਼ੂਰੀ ਲਈ ਗਈ ਸੀ ਚੋਣ ਕਮਿਸ਼ਨ ਦੀ। ਨੰਬਰ ਚਾਰ, ਧਾਰਮਿਕ ਸਥਾਨਾਂ ਨੂੰ ਵਰਤਾ ਗਿਆ ਵਰਤਿਆ ਗਿਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। It means ਗੁਰਦੁਆਰਿਆਂ ਦੇ ਵਿੱਚ ਵੀ ਚੋਣ ਪ੍ਰਚਾਰ ਕੀਤਾ ਗਿਆ ਹੈ। ਹਾਲਾਂਕਿ ਕਾਨੂੰਨ ਸੰਵਿਧਾਨ ਇਸ ਗੱਲ ਦੀ ਜਿਹੜੀ ਹੈ ਹੁਕਮ ਨਹੀਂ ਦਿੰਦਾ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਉਹ ਲੋਕ ਸਭਾ ਦੀਆਂ ਚੋਣਾਂ ਹੋਣ। ਅਤੇ ਦੂਸਰੇ ਪਾਸੇ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਪ੍ਰਚਾਰ ਪਾਏ ਨੇ, ਇਸ ਦੀ ਪਰਮਿਸ਼ਨ ਕਿੱਥੋਂ ਲਈ ਹੈ? ਇਹ ਆਜ਼ਾਦ ਉਮੀਦਵਾਰ ਨੇ ਦਾਅਵੇਦਾਰੀ ਜਾਂ ਕਹਿ ਦਈਏ ਪਟੀਸ਼ਨ ਦਾਇਰ ਕਰ ਦਿੱਤੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਖਿਲਾਫ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। It means ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਨਵੇਂ ਐਮਪੀ ਬਣੇ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਉਹਨਾਂ ਦੀ ਜਿਹੜੀ ਐਮਪੀ ਮੈਂਬਰਸ਼ਿਪ ਹੈ ਉਹ ਰੱਦ ਹੋ ਸਕਦੀ ਹੈ। ਇਹ ਉੱਨੀ ਸੌ ਇਕਹੱਤਰ ਦੇ ਵਿੱਚ ਹੋਇਆ ਸੀ ਜਦ ਕਿ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਰਾਏ ਬਰੇਲੀ ਤੋਂ ਲੋਕ ਸਭਾ ਦੀ ਚੋਣ ਲੜੀ ਸੀ ਅਤੇ ਚੋਣ ਉਹ ਜਿੱਤ ਵੀ ਗਈ ਸੀ, ਯਾਨੀ ਕਿ ਉਹ ਮੈਂਬਰ ਆਫ ਪਾਰਲੀਮੈਂਟ ਬਣ ਗਈ ਸੀ ਉੱਨੀ ਸੌ ਇਕਹੱਤਰ ਦੇ ਵਿੱਚ ਰਾਏ ਬਰੇਲੀ ਤੋਂ। ਲੇਕਿਨ ਉਸ ਦੇ ਆਪੋਜੀਟ ਸੀ ਰਾਜ ਨਾਰਾਇਣ, ਜਿਹੜਾ ਖੜਿਆ ਸੀ, ਉਸ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਵੱਲੋਂ ਉਸ ਨੇ ਪਟੀਸ਼ਨ ਦਾਇਰ ਕਰਕੇ ਚੁਣੌਤੀ ਦੇ ਦਿੱਤੀ ਸੀ ਹਾਈ ਕੋਰਟ ਦੇ ਵਿੱਚ ਇੰਦਰਾ ਗਾਂਧੀ ਨੂੰ, ਅਤੇ ਇੰਦਰਾ ਗਾਂਧੀ ਦੀ ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਕੁਰਸੀ ਹੈ, ਉਸ ਨੂੰ, ਜਿਹੜੀ ਮੈਂਬਰਸ਼ਿਪ ਹੈ, ਉਸ ਨੂੰ ਪੰਤਾਲੀ ਦਿਨਾਂ ਦੇ ਵਿੱਚ ਰੱਦ ਕਰ ਦਿੱਤਾ ਗਿਆ ਸੀ। ਹੁਣ ਇਸੇ ਨੂੰ ਲੈ ਕੇ ਕਈ ਅਟਕਲਾਂ, ਕਈ ਮੁਸ਼ਕਲਾਂ ਸਾਹਮਣੇ ਆ ਸਕਦੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ। ਉਹਨੇ ਇਹ ਵੀ ਦੱਸਿਆ ਹੈ ਕਿ ਜਿਹੜੇ ਨਾਮਜ਼ਦਗੀ ਲਈ ਪੱਤਰ ਭਰੇ ਗਏ ਨੇ, ਉਹਦੇ ਵਿੱਚ ਕਈ ਕਮੀਆਂ ਨੇ, ਉਹ ਕਮੀਆਂ ਨੂੰ ਚੋਣ ਕਮਿਸ਼ਨ ਛੁਪਾ ਰਿਹਾ ਹੈ। ਮੈਂ ਉਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕਰਾਂਗਾ। ਪੱਤਰਕਾਰਾਂ ਦੇ ਰੂਬਰੂ ਇਹ ਗੱਲ ਕਹੀ ਹੈ ਭਾਈ ਵਿਕਰਮਜੀਤ ਸਿੰਘ, ਜਿਹੜੇ ਲੋਕ ਸਭਾ ਦੀ ਚੋਣ ਲੜੇ ਸੀ ਭਾਈ ਅੰਮ੍ਰਿਤਪਾਲ ਖਾਲਸਾ ਦੇ ਖਿਲਾਫ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਯਾਨੀ ਕਿ ਵਿਕਰਮਜੀਤ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਖੜੇ ਸੀ, ਉਹਨਾਂ ਨੇ ਹੁਣ ਚੁਣੌਤੀ ਦੇ ਦਿੱਤੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ। ਅਤੇ ਇਹ ਸੱਚ ਵੀ ਹੈ, ਉੱਨੀ ਸੌ ਇਕਹੱਤਰ ਦੇ ਵਿੱਚ ਇੰਦਰਾ ਗਾਂਧੀ ਦੀ ਮੈਂਬਰ ਆਫ ਪਾਰਲੀਮੈਂਟ the membership ਰੱਦ ਹੋਈ ਸੀ। ਰਾਜ ਨਾਰਾਇਣ ਨੇ ਪਟੀਸ਼ਨ ਦਾਇਰ ਕੀਤੀ ਸੀ, ਯਾਨੀ ਕਿ ਚੁਣੌਤੀ ਦਿੱਤੀ ਸੀ। ਇਹ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ, ਪੰਤਾਲੀ ਦਿਨਾਂ ਦੇ ਵਿੱਚ ਵਿੱਚ ਆਪਾਂ ਕੋਈ ਵੀ ਸਵਾਲ ਜਿਹੜਾ ਹੈ, ਜਿਹੜਾ ਐਮਪੀ ਬਣਦਾ ਹੈ ਜਾਂ ਐਮਐਲਏ ਬਣਦਾ ਹੈ, ਉਸ ਕੋਲੋਂ ਆਪਾਂ ਜਵਾਬਦੇਹੀ ਜਾਂ ਜਵਾਬ ਉਸ ਕੋਲ ਲੈ ਸਕਦੇ ਹਾਂ। ਜੇਕਰ ਇਹ ਜਵਾਬ ਪੂਰੇ ਨਹੀਂ ਦੇਣ ਪਾਣਗੇ, ਫੰਡ ਕਿੱਥੋਂ ਆਏ, ਦਾਨ ਕਿੱਥੋਂ ਆਏ, ਧਾਰਮਿਕ ਸੰਸਥਾਵਾਂ ਦਾ ਪ੍ਰਯੋਗ ਕੀਤਾ ਗਿਆ, ਸੋਸ਼ਲ ਮੀਡੀਆ ਦਾ ਪ੍ਰਯੋਗ ਕੀਤਾ ਗਿਆ, ਐਡਵਰਟਾਈਜ਼ਮੈਂਟ ਦਾ ਪ੍ਰਯੋਗ ਕੀਤਾ ਗਿਆ, ਇਹ ਪੰਜ ਮਾਮਲੇ ਨੇ। ਜੇਕਰ ਪੰਜਾਂ ਮਾਮਲਿਆਂ ਦੇ ਵਿੱਚ ਕਿਤੇ ਵੀ ਥੋੜੀ ਬਹੁਤੀ ਢਿੱਲ ਜਾਂ ਕੁਤਾਹੀ ਵਰਤੀ ਗਈ ਭਾਈ ਅੰਮ੍ਰਿਤਪਾਲ ਖਾਲਸਾ ਜਾਂ ਜਿਹੜੇ ਉਹਦੇ ਸਮਰਥਕ ਸੀ ਬੀਬੀ ਪਰਮਜੀਤ ਕੌਰ ਖਾਲੜਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਮਾਤਾ ਪਿਤਾ ਵੱਲੋਂ, ਤੇ ਹੋ ਸਕਦਾ ਹੈ ਜਿਵੇਂ ਉੱਨੀ ਸੌ ਇਕਹੱਤਰ ਦੇ ਵਿੱਚ ਸ਼੍ਰੀ ਮਤੀ ਇੰਦਰਾ ਗਾਂਧੀ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ ਆਪਣੇ ਦੇਸ਼ ਦੇ, ਜੇ ਉਹਨਾਂ ਦੀ ਮੈਂਬਰ ਆਫ ਪਾਰਲੀਮੈਂਟ ਰੱਦ ਹੋ ਸਕਦੀ ਹੈ, ਤੇ ਫਿਰ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਸਾਹਮਣਾ ਜਿਹੜਾ ਹੈ ਉਹ ਹੋ ਸਕਦਾ ਹੈ ਕਰਨਾ ਆਪਣੀ ਐਮਪੀ ਦੀ ਕੁਰਸੀ ਨੂੰ ਬਚਾਉਣ ਦੇ ਲਈ। ਧੰਨਵਾਦ।